ਵਿਖੇ ਵੱਡਾ ਹਾਦਸਾ ਵਾਪਰਦਾ ਹੈ ਤੇ ਇਸ ਹਾਦਸੇ ਦੇ ਬਾਰੇ ਜਦੋਂ MLA ਸਾਹਿਬ ਨੂੰ ਪਤਾ ਲੱਗਦਾ ਹੈ ਤਾਂ ਮੌਕੇ ਤੇ MLA ਸਾਹਿਬ ਪਹੁੰਚ ਜਾਂਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਡਾਕ ਵਿਭਾਗ ਦੀ ਗੱਡੀ ਦੇ ਵੱਲੋਂ ਇੱਕ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਇਹ ਮੋਟਰਸਾਈਕਲ ਸਵਾਰ ਸੜਕ ਦੇ ਉੱਤੇ ਡਿੱਗ ਜਾਂਦੇ ਨੇ, ਜਿਨ੍ਹਾਂ ਦੀਆਂ ਲੱਤਾਂ ਵੀ ਟੁੱਟ ਜਾਂਦੀਆਂ ਨੇ। ਤਾਂ MLA Manjeet Singh Bilaspur ਦੇ ਵੱਲੋਂ ਇਹਨਾਂ ਜ਼ਖਮੀਆਂ ਦੀ ਜਾਨ ਬਚਾਈ ਜਾਂਦੀ ਹੈ। ਫਟਾਫਟ ਫੋਨ ਕਰਕੇ ਪੁਲਿਸ ਅਧਿਕਾਰੀਆਂ ਨੂੰ ਵੀ ਬੁਲਾਇਆ ਜਾਂਦਾ ਹੈ। ਪੁਲਿਸ ਦੇ ਵੱਲੋਂ ਵੀ ਐਨ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਡਾਕ ਵਿਭਾਗ ਦੀ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਜਾਂਦਾ ਹੈ। ਹਾਲਾਂਕਿ ਗੱਡੀ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਾਂ ਕਾਬਿਲੇ ਤਾਰੀਫ ਕਰਨੀ ਬਣਦੀ ਹੈ ਇਸ MLA ਦੀ, ਜਿਸਨੇ ਕਿ ਜ਼ਖਮੀ ਹਾਲਤ ਦੇ ਵਿੱਚ ਸੜਕ ਦੇ ਉੱਤੇ ਪਏ ਇਹਨਾਂ ਮੁੰਡਿਆਂ ਦੀ ਜਾਨ ਬਚਾਈ ਹੈ। ਯਾਨੀ ਕਿ ਜੇਕਰ ਇਹ ਕਹਿ ਲਈਏ ਰੱਬ ਬਣ ਕੇ ਬੋੜੇ ਨੇ ਆਪ MLA ਤਾਂ ਕਹਿਣਾ ਕੋਈ ਗਲਤ ਨਹੀਂ ਹੋਏਗਾ, ਕਿਉਂਕਿ ਮੋਗਾ ਦੇ ਬੁੱਗੀਪੁਰਾ ਪਿੰਡ ਦੇ ਨਜ਼ਦੀਕ ਇਹ ਵੱਡਾ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਮੋਟਰਸਾਈਕਲ ਅਤੇ ਗੱਡੀ ਦੀ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ MLA ਸਾਹਿਬ ਮੌਕੇ ਦੇ ਉੱਤੇ ਪਹੁੰਚਦੇ ਨੇ। MLA Manjeet Singh Bilaspur ਦੇ ਵੱਲੋਂ ਜੋ ਹੈ ਇਹਨਾਂ ਨੌਜਵਾਨਾਂ ਨੂੰ ਚੁੱਕ ਕੇ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ ਤੇ ਪੁਲਿਸ ਅਧਿਕਾਰੀਆਂ ਨੂੰ ਸਖਤ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਜਾਂਦੇ ਨੇ।
ਸਤਿ ਸ਼੍ਰੀ ਅਕਾਲ ਪ੍ਰਧਾਨ। ਮੈਂ ਨਾ ਬੁੱਗੀਪੁਰ ਚੌਂਕ ਦੇ ਇੱਥੇ ਬੜਾ ਐਕਸੀਡੈਂਟ ਹੋਇਆ ਵਾ ਜ਼ਬਰਦਸਤ, ਦੋ ਮੁੰਡੇ ਪਏ ਆ, ਗੱਡੀ ਵਾਲਾ ਭੱਜ ਗਿਆ ਮਾਰ ਕੇ। ਹੁਣ ਮੈਂ ਐਸਐਸਐਫ ਵਾਲੀ ਗੱਡੀ ਬੁਲਾਈ ਆ ਤੇ
ਬੁੱਗੀਪੁਰੇ ਤੋਂ ਅੱਗੇ ਥੋੜਾ ਐਕਸੀਡੈਂਟ ਹੋ ਗਿਆ, ਜਲਦੀ ਆਓ।
ਸਾਹ ਲੈਂਦੇ ਆ।
ਕੱਟ ਤੇ ਕਹਿ ਦੋ। ਕਿੱਥੇ ਕਾ ਗਿਆ? MLA ਸਾਹਿਬ ਨਾਲ ਗੱਲ ਕਰੋ ਜੀ।
ਉਹ ਯਾਰ ਐਸਐਸਐਫ ਵਾਲੇ ਦਾ ਨੰਬਰ ਦੇ ਦਿਓ ਤੁਸੀਂ ਉਹਨਾਂ ਦਾ ਆਪ ਡਾਇਰੈਕਟ। ਕਿੰਨਾ ਟਾਈਮ ਹੋ ਗਿਆ ਬੰਦੇ ਮਾਰਦੇ ਆ? ਮੈਨੂੰ ਨੰਬਰ ਦਿਓ ਕਿੰਨਾ।
ਚੌਂਕ 'ਚ ਖੜੀ ਹੁੰਦੀ ਆ ਬੁੱਗੀਪੁਰੇ।
ਕਰਨਗੇ ਕਰਨਗੇ ਕਦੋਂ ਯਾਰ, ਤੁਹਾਡਾ ਬੜਾ ਲਾਰਾ ਚੌਂਕ ਇੱਥੋਂ ਕਿੰਨਾ ਯਾਰ, 10 ਮਿੰਟ ਦਾ ਰਸਤਾ। ਬੁੱਗੀਪੁਰੇ ਚੌਂਕ ਚ, ਬੁੱਗੀਪੁਰੇ ਚੌਂਕ,
ਬੁੱਗੀਪੁਰੇ ਚੌਂਕ 'ਚ ਗੱਡੀ ਹੁੰਦੀ, ਉਹ ਭੇਜ ਦਿਓ ਤੁਸੀਂ।
ਬੁੱਗੀਪੁਰੇ ਪਿੰਡ ਲੰਘ ਕੇ।
ਆਵਾਜ਼ਾਂ ਜਿਹਾ ਤਾਂ ਵੱਜੀਆਂ।
ਵਿਖੇ ਵੱਡਾ ਹਾਦਸਾ ਵਾਪਰਦਾ ਹੈ ਤੇ ਇਸ ਹਾਦਸੇ ਦੇ ਬਾਰੇ ਜਦੋਂ MLA ਸਾਹਿਬ ਨੂੰ ਪਤਾ ਲੱਗਦਾ ਹੈ ਤਾਂ ਮੌਕੇ ਤੇ MLA ਸਾਹਿਬ ਪਹੁੰਚ ਜਾਂਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਡਾਕ ਵਿਭਾਗ ਦੀ ਗੱਡੀ ਦੇ ਵੱਲੋਂ ਇੱਕ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਇਹ ਮੋਟਰਸਾਈਕਲ ਸਵਾਰ ਸੜਕ ਦੇ ਉੱਤੇ ਡਿੱਗ ਜਾਂਦੇ ਨੇ, ਜਿਨ੍ਹਾਂ ਦੀਆਂ ਲੱਤਾਂ ਵੀ ਟੁੱਟ ਜਾਂਦੀਆਂ ਨੇ। ਤਾਂ MLA Manjeet Singh Bilaspur ਦੇ ਵੱਲੋਂ ਇਹਨਾਂ ਜ਼ਖਮੀਆਂ ਦੀ ਜਾਨ ਬਚਾਈ ਜਾਂਦੀ ਹੈ। ਫਟਾਫਟ ਫੋਨ ਕਰਕੇ ਪੁਲਿਸ ਅਧਿਕਾਰੀਆਂ ਨੂੰ ਵੀ ਬੁਲਾਇਆ ਜਾਂਦਾ ਹੈ। ਪੁਲਿਸ ਦੇ ਵੱਲੋਂ ਵੀ ਐਨ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਡਾਕ ਵਿਭਾਗ ਦੀ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਜਾਂਦਾ ਹੈ। ਹਾਲਾਂਕਿ ਗੱਡੀ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤਾਂ ਕਾਬਿਲੇ ਤਾਰੀਫ ਕਰਨੀ ਬਣਦੀ ਹੈ ਇਸ MLA ਦੀ, ਜਿਸਨੇ ਕਿ ਜ਼ਖਮੀ ਹਾਲਤ ਦੇ ਵਿੱਚ ਸੜਕ ਦੇ ਉੱਤੇ ਪਏ ਇਹਨਾਂ ਮੁੰਡਿਆਂ ਦੀ ਜਾਨ ਬਚਾਈ ਹੈ। ਯਾਨੀ ਕਿ ਜੇਕਰ ਇਹ ਕਹਿ ਲਈਏ ਰੱਬ ਬਣ ਕੇ ਬੋੜੇ ਨੇ ਆਪ MLA, ਤਾਂ ਕਹਿਣਾ ਕੋਈ ਗਲਤ ਨਹੀਂ ਹੋਏਗਾ, ਕਿਉਂਕਿ ਮੋਗਾ ਦੇ ਬੁੱਗੀਪੁਰਾ ਪਿੰਡ ਦੇ ਨਜ਼ਦੀਕ ਇਹ ਵੱਡਾ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਮੋਟਰਸਾਈਕਲ ਅਤੇ ਗੱਡੀ ਦੀ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ MLA ਸਾਹਿਬ ਮੌਕੇ ਦੇ ਉੱਤੇ ਪਹੁੰਚਦੇ ਨੇ। MLA Manjeet Singh Bilaspur ਦੇ ਵੱਲੋਂ ਜੋ ਹੈ ਇਹਨਾਂ ਨੌਜਵਾਨਾਂ ਨੂੰ ਚੁੱਕ ਕੇ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ ਤੇ ਪੁਲਿਸ ਅਧਿਕਾਰੀਆਂ ਨੂੰ ਸਖਤ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਜਾਂਦੇ ਨੇ।
ਸਤਿ ਸ਼੍ਰੀ ਅਕਾਲ ਪ੍ਰਧਾਨ। ਮੈਂ ਨਾ ਬੁੱਗੀਪੁਰ ਚੌਕ ਦੇ ਇੱਥੇ ਬੜਾ ਐਕਸੀਡੈਂਟ ਹੋਇਆ ਵਾ ਜ਼ਬਰਦਸਤ, ਦੋ ਮੁੰਡੇ ਪਏ ਆ, ਗੱਡੀ ਵਾਲਾ ਭੱਜ ਗਿਆ ਮਾਰ ਕੇ। ਹੁਣ ਮੈਂ ਐਸਐਸਐਫ ਵਾਲੀ ਗੱਡੀ ਬੁਲਾਈ ਆ ਤੇ ਉਹ ਬਚਾ ਰਿਹਾ
ਬੁੱਗੀਪੁਰੇ ਤੋਂ ਅੱਗੇ ਥੋੜਾ ਐਕਸੀਡੈਂਟ ਹੋ ਗਿਆ, ਜਲਦੀ ਆਓ।
ਸਾਹ ਲੈਂਦੇ ਆ।
ਕੱਟ ਤੇ ਕਹਿ ਦੋ। ਕਿੱਥੇ ਕਾ ਗਿਆ MLA ਸਾਹਿਬ ਨਾਲ ਗੱਲ ਕਰੋ ਜੀ।
ਉਹ ਯਾਰ ਐਸਐਸਐਫ ਵਾਲੇ ਸਰ ਨੰਬਰ ਦੇ ਦਿਓ ਤੁਸੀਂ ਉਹਨਾਂ ਦਾ ਆਪ ਡਾਇਰੈਕਟ। ਕਿੰਨਾ ਟਾਈਮ ਹੋ ਗਿਆ ਬੰਦੇ ਮਾਰਦੇ ਆ? ਮੈਨੂੰ ਨੰਬਰ ਦਿਓ ਕਿੰਨਾ।
ਚੌਂਕ 'ਚ ਖੜੀ ਹੁੰਦੀ ਆ ਬੁੱਗੀਪੁਰੇ।
ਉਹ ਕਰਨਗੇ ਕਰਨਗੇ ਕਦੋਂ ਯਾਰ, ਤੁਹਾਡਾ ਬੜਾ ਲਾਰਾ ਚੌਕ ਇੱਥੋਂ ਕਿੰਨਾ ਯਾਰ?
ਬਹੁਤ ਦੂਰ ਹੈ ਜੀ।
10 ਮਿੰਟ ਦਾ ਰਸਤਾ। ਬੁੱਗੀਪੁਰੇ ਚੌਂਕ ਚ ਆ, ਬੁੱਗੀਪੁਰੇ ਚੌਂਕ,
ਬੁੱਗੀਪੁਰੇ ਚੌਂਕ 'ਚ ਗੱਡੀ ਹੁੰਦੀ, ਉਹ ਭੇਜ ਦਿਓ ਤੁਸੀਂ।
ਬੁੱਗੀਪੁਰੇ ਪਿੰਡ ਲੰਘ ਕੇ।
ਕੱਟ।
ਜਾਂ ਮਗਰੋਂ ਕਿਧਰੋਂ ਜਾਂਦੇ ਆ?
ਆਵਾਜ਼ਾਂ ਜਿਹੀਆਂ ਤਾਂ ਵੱਜੀਆਂ।